Punjab ਪੁਲਿਸ ਦੇ ਇੱਕ ਸਬ ਇੰਸਪੈਕਟਰ ਸੁਰਜੀਤ ਸਿੰਘ ਨੇ ਆਖਿਰ ਆਪਣੇ ਮਹਿਕਮੇ ਵੱਲੋਂ ਕੀਤੀਆਂ ਗਈਆਂ ਕਾਰਵਾਈਆਂ ਦਾ ਭਾਂਡਾ ਭੰਨ ਦਿੱਤਾ ਹੈ। ਸੁਰਜੀਤ ਸਿੰਘ ਸਬ ਇੰਸਪੈਕਟਰ ਨੇ ਕਿਹਾ ਹੈ ਕਿ ਉਸ ਵੇਲੇ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਐਸਐਸਪੀ ਪਰਮਜੀਤ ਸਿੰਘ ਗਿੱਲ ਦੇ ਕਹਿਣ ਤੇ ਉਸਨੇ 83 ਬੇਕਸੂਰ ਮੁੰਡਿਆਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮੌਤ ਦੇ ਘਾਟ ਉਤਾਰੇ।
ਕਸੂਰ ਵਾਲੇ ਮਾਰੇ ਆ ਤੇ ਬੇਕਸੂਰੇ ਵੀ ਲਿਆ ਕੇ ਮੈਨੂੰ ਦਿੱਤੇ ਵੀ ਤੂੰ ਮਾਰ ਦੇ। ਮੈਨੂੰ ਨਹੀਂ ਪਤਾ ਮੇਰਾ ਕਸੂਰ ਹੈਗਾ ਕਿ ਨਹੀਂ ਹੈਗਾ, ਪਰ ਮੈਨੂੰ ਕਹਿ ਦਿੱਤਾ ਵੀ ਇਹਨਾਂ ਨੂੰ ਸ਼ਾਮ ਨੂੰ ਆ ਜਵਾਬ ਮਿਲਣਾ ਚਾਹੀਦਾ।
ਇਹ ਖੁਲਾਸਾ ਸੁਣ ਕੇ ਕਿਸੇ ਦੇ ਵੀ ਲੂੰ ਕੰਡੇ ਖੜੇ ਹੋ ਜਾਣ। ਇਸ ਇਨਸਾਨ ਦਾ ਨਾਮ ਹੈ ਸਬ ਇੰਸਪੈਕਟਰ ਸੁਰਜੀਤ ਸਿੰਘ। ਸੁਰਜੀਤ ਸਿੰਘ ਮੁਤਾਬਕ ਉਹ ਸੰਨ 1993 ਵਿੱਚ ਉਸ ਵੇਲੇ Punjab ਪੁਲਿਸ ਵਿੱਚ ਭਰਤੀ ਹੋਇਆ ਸੀ, ਜਦ ਪੂਰਾ ਸੂਬਾ ਅੱਤਵਾਦ ਦੀ ਲਪੇਟ ਵਿੱਚ ਸੀ। ਸੁਰਜੀਤ ਸਿੰਘ ਮੁਤਾਬਕ ਉਸ ਨੂੰ ਥਾਣਾ ਮਹਿਤਾ ਚੌਂਕ ਦੇ ਮੁਖੀ ਸਰਬਜੀਤ ਸਿੰਘ ਪੰਧੇਰ ਨਾਲ ਗਨਮੈਨ ਵਜੋਂ ਲਗਾਇਆ ਗਿਆ ਸੀ, ਪਰ 2 ਮਹੀਨਿਆਂ ਬਾਅਦ ਹੀ ਉਸ ਨੂੰ ਥਾਣੇ ਦਾ ਇੰਚਾਰਜ ਬਣਾ ਦਿੱਤਾ ਗਿਆ। ਸੁਰਜੀਤ ਸਿੰਘ ਨੇ ਦੱਸਿਆ ਕਿ ਇਸ ਤੋਂ ਬਾਅਦ ਕਤਲੇਆਮ ਦਾ ਉਹ ਸਿਲਸਿਲਾ ਸ਼ੁਰੂ ਹੋਇਆ, ਜਿਸ ਨੂੰ ਯਾਦ ਕਰਕੇ ਉਹ ਅੱਜ ਵੀ ਕੰਬ ਜਾਂਦੇ ਨੇ। ਸੁਰਜੀਤ ਸਿੰਘ ਨੇ ਦੱਸਿਆ ਕਿ ਉਸ ਦੇ ਹੱਥੋਂ ਕਈ ਬੇਗੁਨਾਹਾਂ ਨੂੰ ਮਰਵਾਇਆ ਗਿਆ ਅਤੇ ਉਸ ਨੂੰ ਇਹ ਨਿਰਦੇਸ਼ ਦੇਣ ਵਾਲਾ ਹੋਰ ਕੋਈ ਨਹੀਂ, ਬਲਕਿ ਉਸ ਦੇ ਸੀਨੀਅਰ ਅਧਿਕਾਰੀ ਸਨ। ਸੁਰਜੀਤ ਸਿੰਘ ਦੀ ਮੰਨੀਏ ਤਾਂ ਉਸ ਨੂੰ ਅਜਿਹਾ ਕਰਨ ਲਈ Punjab ਪੁਲਿਸ ਦੇ ਹੀ ਕੁਝ ਅਧਿਕਾਰੀਆਂ ਵੱਲੋਂ ਧਮਕਾਇਆ ਜਾਂਦਾ ਸੀ ਅਤੇ ਬਲੈਕਮੇਲ ਕਰਕੇ ਉਸ ਤੋਂ ਫਰਜ਼ੀ ਪੁਲਿਸ ਮੁਕਾਬਲੇ ਕਰਵਾਏ ਜਾਂਦੇ ਸਨ। ਸੁਰਜੀਤ ਸਿੰਘ ਮੁਤਾਬਕ ਜੇਕਰ ਇਹਨਾਂ ਸਾਰੇ ਮਾਮਲਿਆਂ ਦੀ ਸੀਬੀਆਈ ਜਾਂਚ ਕਰਵਾਈ ਜਾਏ ਤਾਂ ਬਹੁਤ ਸਾਰੇ ਪੁਲਿਸ ਅਧਿਕਾਰੀ ਬੇਨਕਾਬ ਹੋ ਜਾਣਗੇ।
ਗਿੱਲ ਸਾਹਿਬ ਨੇ ਭਰਤੀ ਕੀਤਾ ਮੈਨੂੰ। ਉਸ ਤੋਂ ਬਾਅਦ ਮੈਂ 99 'ਚ ਟ੍ਰੇਨਿੰਗ ਤੇ ਚਲ ਗਿਆ, 90 ਟ੍ਰੇਨਿੰਗ ਕਰਕੇ ਆਇਆ। ਆਉਂਦੇ ਮੈਨੂੰ 2 ਮਹੀਨੇ ਮੈਂ ਜਾਂ 1 ਮਹੀਨਾ ਐਸਐਚਓ ਨਾਲ ਰਿਹਾ, ਯਾਦ ਨਹੀਂ ਮੈਨੂੰ ਪੂਰਾ ਇਸ ਵੇਲੇ। ਉਸ ਤੋਂ ਬਾਅਦ ਮੈਨੂੰ ਜਿਹੜੇ ਐਸਐਚਓ ਨਾਲ ਮੈਂ ਗਨਮੈਨ ਸਰਬਜੀਤ ਪੰਧੇਰ ਐਸਪੀ ਰਿਟਾਇਰ ਹੋ ਗਏ, ਉਹ ਉਹਨਾਂ ਜਿਹਨਾਂ ਨਾਲ ਮੈਂ ਗਨਮੈਨ ਸੀ, ਉਹਨਾਂ ਨੂੰ ਪੁੱਟ ਕੇ ਮੈਨੂੰ ਐਸਐਚਓ ਲਾ ਦਿੱਤਾ। ਇੱਕ ਇੰਸਪੈਕਟਰ ਮੇਰੇ ਨਾਲ ਚੌਂਕੀ ਇੰਚਾਰਜ ਲਾ ਦਿੱਤਾ ਤੇ ਇੱਕ ਇਹਨਾਂ ਨੂੰ ਚੌਂਕੀ ਇੰਚਾਰਜ ਲਾ ਦਿੱਤਾ ਤੇ ਮੈਨੂੰ ਸਿਪਾਹੀ ਨੂੰ ਐਸਐਚਓ ਲਾ ਦਿੱਤਾ, ਤਰੱਕੀ ਦੇ ਕੇ ਰਾਤੋਂ ਰਾਤ। ਉਹਦੇ ਦਾ ਕਾਰਨ ਕੀ ਸੀ? ਉਹ ਨਹੀਂ ਹਟਾਕ ਨਹੀਂ, ਉਹਦਾ ਕਾਰਨ ਕੀ ਸੀ ਉਹ ਗਿੱਲ ਸਾਹਿਬ ਜਾਣਦੇ ਜਾਂ ਮੈਨੂੰ ਪਤਾ ਕਾਰਨ ਕੀ ਸੀ, ਕੀ ਮੈਂ ਕੀਤਾ, ਜਾਂ ਗਿੱਲ ਸਾਹਿਬ ਨੂੰ ਪੁੱਛਿਆ ਵੀ ਕੀ ਇਹਦੇ ਕੋਲ ਕਰਾਇਆ ਤੂੰ। ਕਸੂਰ ਵਾਲੇ ਮਾਰੇ ਆ ਤੇ ਬੇਕਸੂਰੇ ਵੀ ਲਿਆ ਕੇ ਮੈਨੂੰ ਦਿੱਤੇ ਵੀ ਤੂੰ ਮਾਰ ਦੇ। ਮੈਨੂੰ ਨਹੀਂ ਪਤਾ ਮੇਰਾ ਕਸੂਰ ਹੈਗਾ ਕਿ ਨਹੀਂ ਹੈਗਾ, ਪਰ ਮੈਨੂੰ ਕਹਿ ਦਿੱਤਾ ਵੀ ਇਹਨਾਂ ਨੂੰ ਸ਼ਾਮ ਨੂੰ ਆ ਜਵਾਬ ਮਿਲਣਾ ਚਾਹੀਦਾ।
ਸੁਰਜੀਤ ਸਿੰਘ ਮੁਤਾਬਕ ਉਹ ORP rank ਦਾ ਸਬ ਇੰਸਪੈਕਟਰ ਹੈ, ਪਰ ਉਸ ਨੂੰ ਦੂਜਿਆਂ ਦੀ ਤਰ੍ਹਾਂ ਰੈਗੂਲਰ ਕੀਤਾ ਗਿਆ ਹੈ। ਸੁਰਜੀਤ ਸਿੰਘ ਮੁਤਾਬਕ ਉਸਨੇ ਇਸ ਸਿਲਸਿਲੇ 'ਚ SSP Tarn Taran ਨੂੰ ਵੀ ਗੁਹਾਰ ਲਗਾਈ ਸੀ, ਪਰ ਨਤੀਜਾ ਸਿਫਰ ਹੀ ਰਿਹਾ। ਸੁਰਜੀਤ ਸਿੰਘ ਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਹੈ।
ਮੇਰੀ ਜਾਨ ਨੂੰ ਖਤਰਾ ਵਾ। ਮੈਨੂੰ ਕੱਲ ਐਸਐਸਪੀ ਨੇ ਅੰਦਰ ਸੱਦ ਕੇ ਕਹਿ ਦਿੱਤਾ ਵੀ ਤੂੰ ਦਰਿਆ 'ਚ ਹੋਏਗਾ, ਬਿਆਸ ਦਰਿਆ 'ਚ। ਮੈਨੂੰ ਗਿੱਲ ਸਾਹਿਬ ਨੇ ਹੁਕਮ ਦੇ ਦਿੱਤਾ ਵੀ ਇਹਨੂੰ ਬਿਆਸ ਰੋੜ੍ਹ ਦੋ। ਤੇ ਮੈਨੂੰ ਹੁਣ ਵੀ ਮੈਂ ਆਇਆ ਤੇ ਮੈਂ ਇਹਨੂੰ ਨਾਲ ਲੈ ਕੇ ਆਵਾਂ ਭਾਜੀ ਨੇ ਵੀ ਮੇਰੇ ਨਾਲ ਚੱਲੋ, ਮੇਰੀ ਜਾਨ ਨੂੰ ਖਤਰਾ ਜੇ। ਤੇ ਮੈਨੂੰ ਜੇ ਮੇਰਾ ਕੋਈ ਵੀ ਹੈਗਾ, ਜੇ ਮੈਨੂੰ ਸਿਕਿਉਰਿਟੀ ਜੋ ਵੀ ਬਣਦੀ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਤੇ ਮੈਨੂੰ ਕਿਸੇ ਰੈਂਕ ਨਾਲ ਭੁੱਖ ਨਹੀਂ ਗੀ, ਮੈਨੂੰ ਕਿਸੇ ਨੌਕਰੀ ਨਾਲ ਭੁੱਖ ਨਹੀਂ ਗੀ, ਮੈਂ ਆਪਣੀ ਜਾਨ ਚਾਹੀਦੀ ਮੈਨੂੰ, ਮੇਰੀ ਜਾਨ ਨੂੰ ਖਤਰਾ ਜੇ।
ਮੈਂ ਇਨਸਾਫ
ਤੇ ਹੋ ਸਕਦਾ ਗਿੱਲ ਮੈਨੂੰ ਕਿਤੇ ਵੀ ਚੁੱਕ ਕੇ ਮਰਵਾ।
ਇਸ ਮੌਕੇ ਮਨੁੱਖੀ ਅਧਿਕਾਰ ਸੰਗਠਨ ਦੇ ਸੀਨੀਅਰ ਆਗੂ ਕਿਰਪਾਲ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਸੁਰਜੀਤ ਸਿੰਘ ਨੇ ਉਹਨਾਂ ਨੂੰ ਉਹਨਾਂ 83 ਵਿਅਕਤੀਆਂ ਦੀ ਸੂਚੀ ਜਾਰੀ ਕੀਤੀ ਹੈ ਜਿਨ੍ਹਾਂ ਨੂੰ ਪੁਲਿਸ ਅਧਿਕਾਰੀਆਂ ਵੱਲੋਂ ਵਾਰ-ਵਾਰ ਮਜਬੂਰ ਕਰਨ ਉੱਤੇ ਫਰਜ਼ੀ ਮੁਕਾਬਲਿਆਂ 'ਚ ਮਾਰ ਦਿੱਤਾ ਗਿਆ ਸੀ। ਉਹਨਾਂ ਕਿਹਾ ਹੈ ਕਿ ਸਾਰੇ ਮਾਮਲੇ ਦੀ ਸੀਬੀਆਈ ਤੋਂ ਜਾਂਚ ਕਰਵਾਉਣ ਲਈ Punjab ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇਗਾ।
ਇਹਨਾਂ ਨੂੰ ਐਸਐਚਓ ਰਾਤੋਂ ਰਾਤ ਜਦੋਂ ਕਿ ਸਿਪਾਹੀਆਂ ਨੂੰ ਇਸ ਕਰਕੇ ਲਾਇਆ ਵੀ ਇਹਨਾਂ ਕੋਲ ਜਾਇਜ਼ ਨਜਾਇਜ਼ ਅਸੀਂ ਕੰਮ ਕਰਵਾ ਸਕੀਏ। ਉਹਨਾਂ ਨੇ ਮੈਨੂੰ ਸਾਰੀ ਹਕੀਕਤ ਦੱਸੀ ਆ। ਤਕਰੀਬਨ ਘੱਟੋ ਘੱਟ 83 ਬੰਦਿਆਂ ਦੀਆਂ ਲਿਸਟ ਜਿਹੜੀ ਆ ਨਾ, ਇਹ ਬੰਦਾ ਯਾਨੀ ਮੈਨੂੰ ਸੌਂਪ ਦਿੱਤੀ ਇਹਨੇ ਵੀ 83 ਬੰਦੇ ਅਸੀਂ ਮਾਰੇ ਆ ਨਜਾਇਜ਼, ਔਰ ਜਿਹੜੇ ਜਾਇਜ਼ ਮਾਰੇ ਆ ਮੁਕਾਬਲੇ ਹੋ ਗਏ ਉਹ ਠੀਕ ਵੱਖਰੇ ਆ। ਔਰ ਇੰਨੇ ਬੰਦਿਆਂ ਦੀਆਂ ਮੈਂ ਜਿਹੜੇ ਮੇਰੇ ਕੋਲ ਨਜਾਇਜ਼ ਕੰਮ ਆ, ਮੈਨੂੰ ਲਾਲਚ ਦਿੱਤਾ ਗਿਆ, ਮੈਨੂੰ ਥ੍ਰੈਟ ਕੀਤਾ ਗਿਆ, ਜੇ ਤੂੰ ਆਹ ਇੱਕ ਕਰ ਦਿੱਤਾ, ਜੇ ਆਹ ਨਾ ਮਾਰਿਆ ਤਾਂ ਤੈਨੂੰ ਮਾਰ ਦਿਆਂਗੇ। ਔਰ ਮੈਂ ਡਰਦੇ ਹੋਏ ਸਾਰਾ ਕੁਝ ਇਹਨਾਂ ਦੇ ਸੰਪਰਕ ਚ ਆ ਕੇ ਇਹਨਾਂ ਦੇ ਭੈ ਥੱਲੇ ਸਾਰਾ ਕੁਝ ਕਰਦਾ ਰਿਹਾ। ਔਰ ਇਹ ਹੁਣ ਸਿਕਿਉਰਿਟੀ ਦੀ ਵੀ ਮੰਗ ਕਰਦਾ ਹੈ। ਔਰ ਮੈਂ ਚਾਹੁੰਦਾ ਇਹ ਮਸਲਾ ਸਾਰਾ ਜਿਹੜਾ ਮੈਂ ਹਾਈ ਕੋਰਟ ਦੇ ਵਿੱਚ ਇੱਕ ਅੱਧੇ ਦਿਨ ਚ ਹਾਈ ਕੋਰਟ 'ਚ ਖੜ ਕੇ ਔਰ ਇਹ ਮਸਲਾ ਡਿਕਲੇਅਰ ਕਰੂੰਗਾ, ਸੀਬੀਆਈ ਤੋਂ ਇਨਕੁਆਇਰੀ ਦੀ ਮੰਗ ਕਰੂੰਗਾ ਹਾਈ ਕੋਰਟ ਤੋਂ, ਚੀਫ ਜਸਟਿਸ ਕੋ ਵੀ ਇਹ ਸੀਬੀਆਈ ਤੇ ਇਨਕੁਆਇਰੀ ਕਰੇ, ਜਿਸ ਤਰ੍ਹਾਂ ਖਾਲੜਾ ਕੇਸ 'ਚ ਕੀਤੀ ਗਈ ਇਨਕੁਆਇਰੀ, ਇਹ ਵੀ ਇਨਕੁਆਇਰੀ ਦੁਬਾਰਾ ਚਾਲੂ ਕਰਕੇ ਦੱਸਿਆ ਜਾਵੇ, ਲੋਕਾਂ ਨੂੰ ਪਤਾ ਲੱਗ ਸਕੇ ਵੀ ਪੁਲਿਸ ਨੇ ਜਾਇਜ਼ ਨਜਾਇਜ਼ ਕੰਮ ਕੀ ਕੀਤੇ ਆ। ਅੱਤਵਾਦ ਦੇ ਆੜ ਥੱਲੇ ਪੈਸੇ ਲੈਣ ਕਰਕੇ, ਅਹੁਦੇ ਲੈਣ ਕਰਕੇ ਪੁਲਿਸ ਅਫਸਰਾਂ ਨੇ ਕਿਸ ਤਰ੍ਹਾਂ ਬੰਦੇ ਮਾਰੇ ਆ।
ਫਿਲਹਾਲ ਇੱਕ ਪੁਲਿਸ ਮੁਲਾਜ਼ਮ ਵੱਲੋਂ 83 ਵਿਅਕਤੀਆਂ ਨੂੰ ਮਾਰੇ ਜਾਣ ਦੀ ਗੱਲ ਮੰਨਣਾ ਆਪਣੇ ਆਪ ਵਿੱਚ ਹੀ ਇੱਕ ਹੈਰਾਨ ਕਰਨ ਵਾਲੀ ਗੱਲ ਹੈ। ਦੇਖਣਾ ਹੋਵੇਗਾ ਕਿ ਇਸ ਖੁਲਾਸੇ ਤੋਂ ਬਾਅਦ Punjab ਸਰਕਾਰ ਦਾ ਅਗਲਾ ਕਦਮ ਕੀ ਹੋਵੇਗਾ। ਤਰਨਤਾਰਨ ਤੋਂ ਧਰਮਵੀਰ ਮਲਹਾਰ ਦੇ ਨਾਲ Jarmanjeet Randhawa, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।